ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਹੋ ਗਿਆ ਆਪਣਾ ਇੱਕ ਹੋਰ ਵਲੌਗ ਸਟਾਰਟ। ਵੇਖ ਲਓ, ਮੰਗਤ ਤੇ ਸੁਖਵਿੰਦਰ ਨਾਲ ਲੱਗੇ ਵੇ ਬਈ ਤੇਲ ਪਾਉਣ। ਪਿੱਛੇ ks ਤੇ ਹਿੰਦ ਬਈ, ਉਹ ਹਿੰਦ ਵਾਲੇ ਤੁਹਾਨੂੰ ਇੱਥੇ ਹੀ ਵੇਖਣ ਨੂੰ ਮਿਲਣਗੇ ਜਦੋਂ ਆਪਣਾ ਵਲੌਗ ਸਟਾਰਟ ਹੋਏਗਾ। ਫਿਲਟਰ ਦਾ ਕਰੀਏ ਤੇ ਕੰਮ। ਤੇ ਵੇਖ ਲਓ ਬਈ ਆਪਣੀ ਕੰਡੀਸ਼ਨ ਵਗੈਰਾ। ਵਾਲ ਵੱਡੇ ਵੱਡੇ ਹੋ ਗਏ ਫਿਰ ਤੋਂ, ਵਾਲ ਵੀ ਕਟਾਉਣ ਵਾਲੇ ਹੋ ਗਏ। ਦਾੜਾ ਵੀ ਆ ਗਿਆ ਬਈ, ਕਦੇ ਦਾੜਾ ਆਇਆ ਨਹੀਂ, ਦਿਖਦਾ ਹੋਣਾ। ਤੇ ਚਲੋ ਦਿਖਾਉਣੇ ਆ ਬੈਕ ਕੈਮਰਾ ਕਰਕੇ ਕੀ ਕਰੀ ਜਾਂਦੇ ਗੱਲ ਬਾਤ। ਮੰਗਲ ਸਿੰਘ ਉੱਧਰ ਉਹ ਲੱਗੇ ਪਏ ਬਾਈ ਸੀਪਾਂ 'ਚ। ਤੇ ਬਾਈ ਮੈਂ ਉਡੀਕ ਕਰੀ ਜਾਂਦਾ ਕਿਸੇ ਬੰਦੇ ਦੀ, ਜਾਣਾ ਖੇਤ ਦੇਖਣ ਤੇ ਬੰਦਾ ਆਈ ਨਹੀਂ ਜਾਂਦਾ। ਤੇ ਇੱਧਰ ਬਾਈ ਚੱਲੀ ਨੇ ਕੰਮ ਕਰ ਆਪਣੇ ਦਾਦਾ ਸਿੰਘ, ਸੋਨਾ ਸਿੰਘ ਬਾਈ। ਵੇਖ ਲਓ ਮਿੱਤਰੋ, ਇੱਕ ਫੋਟੋ ਬਣਦੀ ਹੈ, ਥੰਬਨੇਲ ਲਾਵਾਂਗੇ। ਵੇਖੋ ਹੁੰਦਾ ਸੀਪਾਂ ਦਾ ਕੰਮ। ਤੇ ਇੱਧਰ ਬਾਈ ਸਾਈਡ ਤੇ ਮਹੇਸ਼ ਸਿੰਘ। ਗਰੀਸ ਬਾਈ ਲੈ ਕੇ ਆਏ ਸੀ ਆਪਾਂ ਪੰਜ ਕਿਲੋ, ਰਹਿ ਗਿਆ ਦੋ ਕਿਲੋ। ਇੱਧਰ ਲੱਗੇ ਪਏ ਬਈ ਦੋ ਘੰਟੇ ਦੇ ਤੇਲ ਭਰਨਾ। ਉਹ ਵੇਖੋ ਬਾਈ, ਸਿਰ ਉੱਤੇ ਬੈਠ ਪਾਈ ਬੈਠਾ ਪੈਪ। ਤੇ ਬਈ ਇਹ ਬੰਦੇ ਖਤਰਨਾਕ ਹੀ, ਜੇ ਆਪਾਂ ਹੁਣ ਇਹਨਾਂ ਕੋਲ ਗਏ ਚਲੇ, ਇਹ ਪੁੱਠੇ ਕੰਮ ਲੱਗ ਜਾਣਗੇ ਆਪਣੇ ਨਾਲ, ਇਹਨਾਂ ਨੇ ਤੇਲ ਪਾਉਣਾ ਹੀ ਨਹੀਂ। ਬਾਕੀ ਜਨਤਾ ਵੇਖ ਲਓ ਬਾਈ। ਤੇ ਹਾਂਜੀ ਮਿੱਤਰੋ, ਅੱਜ ਫੇਰ ਹੋਣ ਲੱਗੀ ਮਥਾੜੂ ਲੋਡ ਤੇ ਚੱਲੀ ਵੇ ਬਸੋਦੀਆਂ। ਜਿੱਦਾਂ ਤੁਹਾਨੂੰ ਦੱਸਿਆ ਸੀ, ਕਾਕੀ ਦਾ ਕੰਮ ਇੱਥੇ ਬਥੇਰਾ, ਤਾਂ ਕਰਕੇ ਬਾਈ ਇਹਨੂੰ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ, ਇਹ ਲੈ ਜਾਂਦਾ। ਤੇ ਆਪਣੇ ਨੇ ਬਈ ਲੱਗੇ ਪਏ ਇੱਧਰ ਇੰਜਣ ਦੀ ਸਫਾਈ ਕਰਨਾ। ਬਾਕੀ ਇੱਧਰ ਹਿੰਦ ਆਪਣੀ ਉੱਦਾਂ ਹੀ ਖੜੀ ਹੈ, ਦਿਖਾਵਾਂਗੇ ਤੁਹਾਨੂੰ ਜਦੋਂ ਜਾਣਗੀਆਂ। ਤੇ ਇਹ ਬਈ ਹੁਣ ਚੱਲਿਆ ਫਿਰ ਬਸੋਦੀਆਂ। ਬਾਕੀ ਵੀ ਕਾਕੀ ਕਾਕੀ ਹੈ, ਬਾਕੀ ਦੱਸਾਂਗੇ ਇਹਨਾਂ ਨੂੰ ਬਿਆਵਰੇ ਚੱਲ ਕੇ ਕਾਕੀ ਕੀ ਹੁੰਦੀ ਹੈ। ਇੱਥੇ ਕੋਈ ਨਹੀਂ ਇਹਨਾਂ ਦੇ ਏਰੀਆ ਤੇ ਚੱਲਣ ਦੋ। ਚਲੋ ਪਹਿਲਾਂ ਮਥਾੜੂ ਚੱਲ ਗਏ ਇੱਥੋਂ, ਹੁਣ ਚੱਲੀਏ ਕੇਸ, ਹੋਣ ਲੱਗੀ ਲੋਡ, ਬਾਕੀ ਫੇਰ ਆਪਣੀ ਉੱਥੇ ਹੀ ਹੈ। ਇਹ ਬਈ ਕੀ ਉੱਥੇ ਹੀ ਅੜੇ ਪਏ ਬਈ ਇੰਜਣ ਤੇ। ਇੱਧਰ ਵੇਖੋ ਬਈ ਮਿੱਤਰਾਂ, ਚੱਲੇ ਆ ਬਈ ਇਹ ਤਾਂ। ਤੇ ਆਪਣੇ ਵਾਲੇ ਬਈ ਠੀਕ ਹੈ, ਚਲੋ ਸ਼ਾਇਦ ਬਾਅਦ ਵਿਗੇ ਵੱਢ ਲਏ, ਤਾਂ ਕਰਕੇ ਹੁਣ ਕੋਈ ਚੱਕਰ ਨਹੀਂ ਹੈ। ਇੱਧਰ ਆਪਣੀ ਬਾਕੀ ਜਨਤਾ ਕਾਕੀ ਹੋਰੀ ਤੇ ਲੋਡ ਹੁੰਦਾ। ਵੇਖੋ ਬਾਬਾ ਕਰਾਉਂਦਾ ਲੋਡ। ਸਿੱਧਾ ਆਣ ਦੇ, ਸਿੱਧਾ ਆਣ ਦੇ, ਆਣ ਦੇ, ਸਿੱਧਾ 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 ਹੀ ਸਿੱਧਾ ਹੀ। ਥੋੜਾ ਇੱਧਰ ਰੱਖ ਕੇ, ਥੋੜਾ ਇੱਧਰ ਰੱਖ ਕੇ, ਥੋੜਾ ਇੱਧਰ, ਇੱਥੇ ਹੀ ਕਟਾਈ ਕਰਦੇ ਥੋੜੀ।
ਮਿੱਤਰੋ ਕਰਤਾ ਲੋਡ, ਵੇਖ ਲਓ, ਇਹ ਹੁੰਦੇ ਆ ਡਰਾਈਵਰ। ਹੋ ਗਈ ਮਿੱਤਰੋ ਇੱਧਰ ਵੀ ਲੋਡ ਤੇ ਇੱਧਰ ਵੀ ਲੋਡ ਬਾਈ। ਹੁਣ ਚੱਲੀਆਂ ਦੋਨੋਂ ਹੀ। ਬਾਕੀ ਇਹ ਜਾਏਗੀ ਨਾਪਾ ਨੇਰਾ ਜਾਂ ਬਸੋਨੀਆ ਸਾਈਡ ਤੇ ਆਪਣੀ ਚੱਲੀ ਆ ਬਾਈ ਪਿੱਛੇ। ਤਾਂ ਹਾਂਜੀ ਬਾਬੇ, ਉਹ ਹੋ ਗਈ ਆਪਣੇ ਵਾਲੀ ਵੀ ਸਟਾਰਟ। ਸੀਜ਼ਨ ਦੀ ਬਾਈ ਦੇਖੋ ਕੀ ਕਰਿਆ ਹਾਲ। ਇਧਰ ਚਾਚੇ ਹੋਰੀ ਤੇ ਭੇਜ ਹੋਈ। ਬਾਕੀ ਇਹਦੇ ਵੀ ਚੱਲੇ ਆਪਾਂ ਨੇਰੀ ਪਿੰਡ ਆ ਰਹੇ ਮਿੱਤਰੋ। ਤੇ ਹਾਂਜੀ ਬਾਬੇ, ਉਹ ਹੋ ਗਈ ਆਪਣੀ ਕੇਸ ਸਟਾਰਟ, ਮਤਲਬ ਰਾਣੀ ਸਟਾਰਟ ਹੋ ਗਈ ਹੈ। ਤੇ ਇੱਧਰ ਦੇਖੋ ਮਿੱਤਰੋ, ਆ ਕੀ ਕਰੀ ਜਾਂਦੇ ਆ ਇਹ, ਉੱਥੇ ਬਈ ਢੇਰ ਤੇ ਲਾਈ ਜਾਂਦੇ ਆ। ਪੌੜੀ ਉੱਤੇ ਜੁਗਾੜ ਜੋੜੀ ਤੇ ਅਸੀਂ ਮੈਂ ਤੇ ਮੇਛਾ। ਵੇਖੋ ਬੇਰ ਸਾਡਾ ਕੰਮ ਹੀ ਹੁੰਦਾ ਨਾ, ਵੇਖੋ ਤੁਹਾਨੂੰ ਕੋਲੇ ਬੇਰ ਲਿਖਦਾ ਇਹ ਇੱਥੋਂ ਤੋੜਿਆ। ਬੇਰ ਬਹੁਤ ਹੁੰਦੇ ਇੱਥੇ ਵਧੀਆ ਮਿੱਠੇ ਮਿੱਠੇ। ਰੋਟੀ ਖਾ ਕੇ ਹੁਣ ਹੋਏ ਸੀ ਫ੍ਰੀ, ਮੈਂ ਕਿਹਾ ਦਿਖਾ ਦਈਏ ਥੋੜਾ ਜਿਹਾ। ਵੇਖ ਲਓ ਮਿੱਤਰੋ ਆਪਣੀ ਕਟਿੰਗ ਕਿਵੇਂ ਦੀ ਲੱਗੀ ਜਾਂਦੀ, ਦੱਸਿਓ। ਬਾਕੀ ਮੇਰੇ ਇੱਕ ਦੋ ਵੀਰ ਨੇ ਕਮੈਂਟ ਕਰਿਆ ਕਿ ਆਪਾਂ ਹਿੰਦ ਦੀ ਕਟਿੰਗ ਵੇਖਣੀ ਹੈ ਕਿ ਹਿੰਦ ਕਿੱਦਾਂ ਦੀ ਕਟਿੰਗ ਕਰਦੀ ਹੈ, ਤੁਸੀਂ ਹਿੰਦ ਦੇ ਪਿੱਛੇ ਜਾਇਆ ਕਰੋ। ਤੁਹਾਨੂੰ ਦਿਖਾਵਾਂਗੇ ਬਾਈ ਉਹ ਵੀ। ਉਹ ਹੁਣ ਥੋੜੀ ਰਾਜਗੜ੍ਹ ਵਿੱਚ ਚੱਲੀ ਜਾਂਦੀ ਹੈ ਤੇ ਬਾਕੀ ਫਿਰ ਮੈਂ ਸਾਰੀਆਂ ਕੰਬਾਈਨਾਂ ਕੋਲ ਜਾਂਦਾ ਨਹੀਂ, ਆਪਾਂ ਮੇਨ ਚਾਹੀਦਾ ਆਪਣੀ ਕੇਐਸ ਕੋਲ। ਬਾਕੀ ਅੱਗੇ ਜਿੱਥੇ ਆਪਾਂ ਜਾਣਾ ਕੰਮ ਤੇ, ਉੱਥੇ ਤੁਹਾਨੂੰ ਕਟਿੰਗ ਦੇਖਣ ਨੂੰ ਮਿਲੇਗੀ ਵਿਸ਼ਾਲ, ਕਰਤਾਰ, ਮਥਾੜੂ, ਕੇਐਸ, ਹਿੰਦ, ਜਿਹੜੀ ਕੰਬਾਈਨ ਕਹੋਗੇ ਬਾਈ ਉਹਦੀ ਕਟਿੰਗ ਦਿਖਾਵਾਂਗੇ। ਬਸ ਬਣੇ ਰਹੋ ਤੁਸੀਂ ਸਾਡੇ ਨਾਲ ਵਲੋਗਾਂ ਦੇ। ਤੇ ਮਿੱਤਰੋ ਹੁਣ ਮੈਂ ਕਰਨੀ ਆ ਵਾਹਣ ਦੀ ਮਿੰਤੀ, ਉਹ ਉੱਥੋਂ ਲੈ ਕੇ ਐਦਾਂ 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 ਘੁੰਮ ਕੇ ਇੱਥੇ ਇੱਥੇ ਆ ਕੇ ਖਤਮ ਕਰੂੰਗਾ। ਤੇ ਬਾਈਆਂ ਨੇ ਕਿਹਾ ਬਈ ਸਾਡੇ ਵਿੱਗੀ ਗਿਆ ਛੇ, ਮੈਂ ਕਿਹਾ ਬਈ ਛੇ ਤਾਂ ਨਹੀਂ ਲੱਗਦੇ, ਲੱਗਦੇ ਦਸ ਬਾਰਾਂ ਆ। ਕਹਿੰਦੇ ਚੱਲ ਫਿਰ ਚੱਕ ਲਾ ਆਪਣਾ ਫੋਨ, ਮਾਰਿਆ ਗੇੜਾ। ਤੇ ਹੁਣ ਉਹੀ ਸਿਸਟਮ ਹੈ, ਗੇੜਾ ਮਾਰ ਕੇ ਆਉਣਾ ਹੁਣ ਮੈਂ। ਤੇ ਚਲੋ ਠੀਕ ਹੈ, ਹੁਣ ਮੈਂ ਰੱਖਦਾ ਇੱਥੇ ਹੀ, ਮੈਂ ਗੇੜਾ ਮਾਰਿਆ ਵਾਂ, ਕਰਦੇ ਹਾਂ ਗੱਲਬਾਤ ਫਿਰ।
कितना है? कौन कौन सा?
ਮਿੱਤਰੋ ਠੰਡਾ ਆਪਾਂ ਪੀਤਾ ਸੀ, ਪਰ ਕੱਢ ਆਪਣੇ ਹੈੱਡ ਨੇ ਦਿੱਤਾ। ਮਿੱਤਰੋ ਵੇਖੋ
नहीं नहीं, ये तो अपना ही है।
ਇਹ ਨਹੀਂ ਨਹੀਂ ਬਾਈ, ਮੋਟਰ ਨੇ।
ਮੇਸ਼ ਕੀ ਕਹਿੰਦਾ ਬਾਈ, ਮੋਟਰ ਨੇ
ये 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 मेयर हैगी उधर रास्ते, ये रास्ते में वो जो उधर वो कौवा के उधर वो नहीं है।
ਵਾਟਰ ਮਿੱਤਰੋ ਮੇਰ ਕਹਿੰਦੇ ਆ।
ये ना हो कि जिसे इधर पीछे रह गया, फिर इसमें तो पीछे पे उधर निकल जाए आगे।
ਤੇ ਮਿੱਤਰੋ ਹੁਣ ਆਪਾਂ ਪਿਪਲੀ ਨਹੀਂ ਨਰੀ ਤੋਂ ਆ ਗਏ ਸੀ ਆਪਾਂ ਪਿਪਲੀ ਖੇੜੀ ਰੋਡ ਤੇ, ਜਿਹਨੂੰ ਕਹਿੰਦੇ ਆ ਗਿੰਦੋਰ ਹਟ। ਤੇ ਹੁਣ ਆਪਣੀ ਚੱਲਣੀ ਹੈ ਕੰਬਾਈਨ ਇੱਥੇ।
नंबर नहीं तेरे पास?
अरे अपना सिस्टम नहीं
है।
ਸਿਸਟਮ ਨਹੀਂ ਆਪਣਾ।
ਇੱਕ ਹੋਈ ਮੁੰਡਾ ਕੀ ਕੰਮ ਲੱਗਾ ਮੁੰਡਾ, ਵੇਖੋ ਬਾਈ ਕਿੱਡੇ ਵੱਡੇ ਬਤਾਊਂ ਦੇ ਕੇ ਸਾਨੂੰ ਮਿਲ ਛਿੱਲੀ ਕਰੀ। ਵੇਖੋ ਚਲਦੀ ਮਸ਼ੀਨ ਤੇ ਐ ਤਰ੍ਹਾਂ ਬਾਈ ਚਲਾਉਂਦੇ ਆ, ਵੇਖੋ ਆਇਆ ਵੇਖੋ ਅੱਡੇ ਅੱਡੇ ਬਤਾਊਂ ਬਾਈ ਦਾ ਬਤਾਊਂ ਕਹਿੰਦੇ ਆ ਅੰਗਰੇਜ਼ੀ ਵਿੱਚ। ਆਇਓ ਲੱਗੇ ਖਾਣ ਇਹ। ਤਾਂ ਹਾਂਜੀ ਮਿੱਤਰੋ, ਮੈਂ ਕਿਹਾ ਵਲੌਗ ਹੋਣਾ ਕਾਫੀ ਲੰਬਾ, ਵਲੌਗ ਦੀ ਕਰਦੀ ਐਂਡਿੰਗ। ਤੇ ਹੱਥ ਵੇਖ ਲਓ ਕਾਫੀ ਘੈਂਟ ਹੋਏ ਪਿਆ। ਪਿੱਛੇ ਵੇਖ ਲਓ ਬਾਈ ਆਪਣੀ ਚੱਲੀ ਦੀ ਮਸ਼ੀਨ। ਤੇ ਬਾਕੀ ਬਾਈ ਮੈਂ ਕਿਹਾ ਰੱਖਦੀ ਇੱਥੇ ਵਲੌਗ ਨੂੰ, ਵਲੌਗ ਕਾਫੀ ਲੰਮਾ ਹੋ ਜਾਣਾ। ਪਿੱਛੇ ਵੇਖੋ ਬਾਈ ਚੱਲਦੀ ਕਾਫੀ ਘੈਂਟ ਚੱਲੀ ਜਾਂਦੀ ਹੈ। ਤੇ ਮੈਂ ਇਹੀ ਕਹਿਣਾ ਸੀ, ਅੱਜ ਆਪਾਂ ਕਾਫੀ ਸਫ਼ਰ ਕੀਤਾ, ਬਾਕੀ ਫਿਰ ਵੀ ਠੀਕ ਰਹਿ ਗਿਆ ਕੰਮ। ਪਹਿਲਾਂ ਨਰੀ, ਫਿਰ ਗਿੰਦੋਰਾਟ, ਫਿਰ ਪਿਪਲੀ ਖੇੜੀ ਤੇ ਹੁਣ ਨਾਪਾ ਨੇਰਾ। ਬਈ ਤਿੰਨ ਏਰੀਆ ਆਪਾਂ ਦੇਖ ਕੇ ਆਏ ਆ ਤੇ ਹੁਣ ਜਾ ਕੇ ਆਪਣੀ ਹੋਈ ਇੱਥੇ ਵਲੌਗ ਦੀ ਐਂਡਿੰਗ। ਤੇ ਅੱਜ ਦਾ ਉੱਥੇ ਹੋਇਆ ਆਪਣਾ ਵਲੌਗ ਖਤਮ। ਤੇ ਚਲੋ ਠੀਕ ਹੈ, ਮਿਲਦੇ ਅਗਲੇ ਵਲੌਗ ਵਿੱਚ, ਕਰਿਓ ਇੰਜੋਏ। ਤੇ ਚਲੋ ਠੀਕ ਹੈ, ਟੇਕ ਕੇਅਰ, ਬਾਏ ਬਾਏ।